ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਪਰਮ ਸਤਿਕਾਰਯੋਗ ਭਗਤ ਪੂਰਨ ਸਿੰਘ ਜੀ ਦੇ 121ਵੇਂ ਜਨਮ ਦਿਹਾੜੇ ਨੂੰ ਸਮਰਪਿਤ ਪਿੰਗਲਵਾੜਾ ਸੰਸਥਾ ਵੱਲੋਂ ਵੱਖਰਾ ਇੱਕ ਪ੍ਰੋਗਰਾਮ ਆਯੋਜਨ ਕੀਤਾ ਜਾ ਰਿਹਾ ਹੈ। ਭਗਤ ਪੂਰਨ ਸਿੰਘ ਜੀ ਨੇ ਆਪਣੀ ਜ਼ਿੰਦਗੀ ਵਿੱਚ 1927 ਤੋਂ ਵਾਤਾਵਰਣ ਪ੍ਰਤੀ ਜਾਗਰੂਕ ਹੋ ਗਏ ਸੀ ਤੇ ਲੋਕਾਂ ਨੂੰ ਜਾਗਰੂਕ ਕਰਨਾ ਸ਼ੁਰੂ ਕਰ ਦਿੱਤਾ ਸੀਗਾ। ਜਦੋਂ ਕੋਲ ਕੋਈ ਸਾਧਨ ਨਹੀਂ ਸੀ ਤਾਂ ਉਦੋਂ ਗੱਤੇ ਤੇ ਲਿਖ ਕੇ "ਰੁੱਖ ਲਗਾਓ", ਚੌਂਕਾਂ 'ਚ ਖੜ੍ਹੇ ਹੋ ਜਾਂਦੇ ਸੀ। ਤੇ ਹੁਣ 1925 ਆ ਗਿਆ ਹੈ। 2 ਸਾਲ ਨੂੰ ਇੱਕ ਸੈਂਚੁਰੀ ਹੋ ਜਾਏਗੀ ਕਿ ਭਗਤ ਪੂਰਨ ਸਿੰਘ ਜੀ ਨੇ ਵਾਤਾਵਰਣ ਦੇ ਉੱਤੇ ਬਹੁਤ ਸਾਰਾ ਕੰਮ ਕੀਤਾ। ਉਹਨਾਂ ਨੂੰ ਬਹੁਤ ਸਾਰੇ ਇੱਕ ਵਰਕੇ, ਦੁਵਰਕੀਆਂ, ਚੁਵਰਕੀਆਂ, ਇਸ਼ਤਿਹਾਰ ਲਿਖ ਲਿਖ ਕੇ ਸਵੇਰੇ 7 ਵਜੇ ਤੋਂ ਲੈ ਕੇ ਰਾਤ ਦੇ 7 ਵਜੇ ਤੱਕ ਦਰਬਾਰ ਸਾਹਿਬ ਦੀਆਂ ਬਰੂਹਾਂ ਤੇ ਬੈਠ ਕੇ ਵੰਡਦੇ ਰਹਿੰਦੇ ਤੇ ਲੋਕਾਂ ਨੂੰ ਜਾਗਰੂਕ ਕਰਦੇ ਰਹਿੰਦੇ ਕਿ ਆਉਣ ਵਾਲਾ ਸਮਾਂ ਜਿਹੜਾ ਬਹੁਤ ਭਾਰੀ ਖਤਰਿਆਂ ਵਾਲਾ ਹੈ, ਔਰ ਜੇ ਅਸੀਂ ਇਸੇ ਚਾਲ ਚੱਲਦੇ ਰਹੇ, ਨਾ ਅਸੀਂ ਹਵਾ, ਧਰਤੀ, ਪਾਣੀ ਦੀ ਪਰਵਾਹ ਕੀਤੀ, ਜੋ ਗੁਰੂ ਨਾਨਕ ਪਾਤਸ਼ਾਹ ਨੇ ਕਿਹਾ, "ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ", ਉਹਦੇ ਤੇ ਪਹਿਰਾ ਨਾ ਦਿੱਤਾ, ਤਾਂ 1.5 ਕਰੋੜ ਬੰਦਾ ਹਰ ਸਾਲ ਭੁੱਖ ਨਾਲ ਮਰਿਆ ਕਰੇਗਾ। ਉਦੋਂ ਤੱਕ ਮਰਦਾ ਰਹੇਗਾ ਜਦੋਂ ਤੱਕ 35 ਕਰੋੜ ਜਾਂ 36 ਕਰੋੜ ਨਹੀਂ ਰਹਿ ਜਾਂਦੇ। ਤੋ ਇਹ ਭਿਆਨਕ ਸਮਾਂ ਇੰਜ ਲੱਗਦਾ ਹੈ ਵੀ ਸਾਡੇ ਸਿਰ ਤੇ ਹੀ ਖੜ੍ਹਾ। ਅੱਜ ਪਾਣੀ ਦੀ ਬਹੁਤ ਕਮੀ ਹੈਗੀ ਹੈ, ਰੁੱਖਾਂ ਦੀ ਵੀ ਕਮੀ ਹੈ, ਪਾਣੀ ਦੀ ਵੀ ਕਮੀ ਹੈ। ਇਸੇ ਕਰਕੇ ਜੋ ਹਾਲਾਤ ਬਣੇ ਹੋਏ ਹਨ, ਉਹ ਇਹ ਹਨ ਕਿ ਅਸੀਂ ਦਰਿਆ ਵੀ ਗੰਦੇ ਕਰ ਦਿੱਤੇ, ਨਹਿਰਾਂ ਵੀ ਗੰਦੀਆਂ ਕਰ ਦਿੱਤੀਆਂ, ਉਹਦੇ 'ਚ ਸੀਵਰ ਦਾ ਪਾਣੀ ਸੁੱਟਤਾ, ਉਹਨਾਂ ਦੇ ਕਾਰਖਾਨਿਆਂ ਦੇ ਪਾਣੀ ਸੁੱਟ ਦਿੱਤੇ, ਉਹਨਾਂ ਦੇ ਵਿੱਚ ਮਾਈਨਿੰਗ ਕਰੀ ਜਾ ਰਹੇ ਹਾਂ, ਉੱਥੋਂ ਰੇਤਾ ਕੱਢੀ ਜਾ ਰਹੇ ਹਾਂ। ਤੇ ਇਹਦੇ ਨਾਲ, ਰੇਤਾ ਕੱਢਣ ਨਾਲ ਖੱਡਾਂ ਐਡੀਆਂ ਬੜੀਆਂ ਬਣ ਜਾਂਦੀਆਂ ਨੇ, ਕਈ ਵਾਰੀ ਪੁਲ ਟੁੱਟ ਜਾਂਦੇ ਨੇ। ਤੋ ਇਹ ਇਸ ਤਰੀਕੇ ਨਾਲ ਜਿਹੜਾ ਪਾਣੀ ਦਾ ਵਹਾਅ ਹੈ, ਉਹ ਜਿਹੜਾ ਠੀਕ ਨਹੀਂ ਰਹਿੰਦਾ। ਤੇ ਇਹਦੇ ਵਿੱਚ ਸੀਵਰੇਜ ਦਾ ਸਾਰਾ ਗੰਦ ਪਾਉਣ ਨਾਲ ਤੇ ਫੈਕਟਰੀਆਂ ਦਾ ਗੰਦ ਵੀ ਜਿਵੇਂ ਬੁੱਢੇ ਦਰਿਆ 'ਚ ਪੈ ਰਿਹਾ ਹੈ ਜਾਂ ਹੋਰ ਦਰਿਆਵਾਂ ਦੇ ਵਿੱਚ ਪੈ ਰਿਹਾ ਹੈ। ਖਾਸ ਕਰਕੇ ਪੰਜਾਬ ਦੀ ਹਾਲਤ ਜ਼ਿਆਦਾ ਖਰਾਬ ਹੈਗੀ ਹੈ। ਬਹੁਤ ਦੇਰ ਤੋਂ ਮੋਰਚਾ ਲੱਗਿਆ ਹੋਇਆ ਬੁੱਢੇ ਦਰਿਆ ਦਾ, ਤੇ ਉਹਦੇ 'ਚ ਬੁੱਢਾ ਨਾਲਾ ਬਣ ਗਿਆ, ਜਿਹਦੇ 'ਚ ਇੰਨਾ ਗੰਦ ਪੈ ਰਿਹਾ ਹੈ। ਔਰ ਉਹ ਪਾਣੀ ਜਿਹੜਾ ਸਤਲੁਜ ਵਿੱਚ ਮਿਲ ਕੇ ਰਾਜਸਥਾਨ ਤੇ ਹਰਿਆਣਾ ਤੱਕ ਜਾਂਦਾ ਹੈ ਤੇ ਲੋਕੀ ਬਹੁਤ ਬਿਮਾਰ ਹੋ ਰਹੇ ਹਨ। ਦੂਜੀ ਗੱਲ ਹੈ ਕਿ ਸਾਡੇ ਕੋਲ ਸਿਰਫ ਗਰਾਊਂਡ ਵਾਟਰ ਹੀ ਹੈ, ਧਰਤੀ ਵਾਲਾ ਪਾਣੀ ਹੈ ਜਿਹੜਾ ਸਾਡੇ ਕੋਲ ਪੀਣ ਦੇ ਕਾਬਲ ਹੈ, ਪਰ ਉਹ ਵੀ ਜਿਹੜੇ ਲੋਕ ਨੇ ਰਿਸ਼ਵਤ ਖੋਰ, ਗੁੰਡੇ ਹੀ ਕਹਾਂਗੀ ਮੈਂ, ਕਾਰਖਾਨੇਦਾਰ, ਜਿਨ੍ਹਾਂ ਨੇ ਬਿਲਕੁਲ ਹੀ ਫਿਕਰ ਹੀ ਨਹੀਂ ਕੀਤਾ ਕਿ ਅਸੀਂ ਬੋਰ ਕਰਕੇ ਗੰਦਾ ਪਾਣੀ ਧਰਤੀ ਵਿੱਚ ਨਾ ਪਾਈਏ, ਧਰਤੀ 'ਚ ਪਾ ਕੇ ਜ਼ੁਲਮ ਕਮਾ ਰਹੇ ਹਨ, ਕਿਉਂਕਿ ਇੱਕੋ ਹੀ ਪਾਣੀ ਹੈ ਜਿਹਦੇ ਬਿਨਾਂ ਅਸੀਂ ਜੀ ਨਹੀਂ ਸਕਦੇ, ਤੇ ਉਹ ਵੀ ਪਾਣੀ ਅਸੀਂ ਧਰਤੀ ਦੇ ਵਿੱਚ ਪਾ ਰਹੇ ਹਾਂ, ਗੰਦਾ ਪਾਣੀ। ਇਹਦੋਂ ਵੱਡਾ ਤੇ ਪਾਪ ਹੀ ਨਹੀਂ ਹੈ ਕੋਈ, ਜ਼ੁਲਮ ਕਮਾ ਰਹੇ ਹਾਂ ਛੋਟੇ ਛੋਟੇ। ਆਉਣ ਵਾਲੀਆਂ ਪੀੜ੍ਹੀਆਂ ਸਾਡੀਆਂ ਪਾਣੀ ਕਿੱਥੋਂ ਪੀਣਗੀਆਂ, ਬੱਚੇ ਕਿਵੇਂ ਜੀਣਗੇ ਸਾਰੇ, ਕਿਵੇਂ ਅਸੀਂ ਬੱਚਿਆਂ ਨੂੰ ਬਚਾ ਕੇ ਆਪਣੀ ਆਉਣ ਵਾਲੀਆਂ ਪੀੜ੍ਹੀਆਂ ਦਾ ਫਿਕਰ ਕਿਉਂ ਨਹੀਂ ਕਰਦੇ? ਅਰੇ ਨਹੀਂ ਸਮਝਦੇ ਕਾਰਖਾਨੇਦਾਰ ਵਾਲੇ। ਔਰ ਸਾਡੀਆਂ ਸਰਕਾਰਾਂ ਹੋਰ ਦੇਖ ਲਓ, ਜਿਹੜਾ ਪਾਣੀ ਗੰਦਾ ਕਰਦਾ ਸੀ ਉਹਨੂੰ, ਉਹਦੇ ਲਈ ਇੱਕ ਕ੍ਰਾਈਮ ਮੰਨਿਆ ਜਾਂਦਾ ਸੀ, ਉਹਨੂੰ 6 ਮਹੀਨੇ ਤੋਂ ਲੈ ਕੇ 6 ਸਾਲ ਦੀ ਸਜ਼ਾ ਵੀ ਹੋ ਜਾਂਦੀ ਸੀ ਤੇ ਉਹਨਾਂ ਨੂੰ ਪੈਸੇ ਦੀ ਵੀ ਪੈਨਲਟੀ ਵੀ ਲੱਗਦੀ ਸੀ। ਅਰੇ ਨਵਾਂ ਕਾਨੂੰਨ ਬਣਾ ਲਿਆ ਇਹਨਾਂ ਨੇ ਕਿ ਉਹਨੂੰ ਹੁਣ ਸਜ਼ਾ, ਜੇਲ੍ਹ ਦੀ ਸਜ਼ਾ ਨਹੀਂ ਹੋਣੀ, ਤੇ ਇਸ ਕਰਕੇ ਉਹਨੂੰ ਸਿਰਫ ਪੈਸੇ ਦੀ ਸਜ਼ਾ ਹੋਣੀ ਹੈ। ਔਰ ਜਿਹੜੇ ਕਾਰਖਾਨੇਦਾਰ ਨੇ ਉਹ 5 ਲੱਖ ਵੀ ਦੇ ਵੀ ਦੇਣਗੇ ਪੈਨਲਟੀ, ਫਿਰ ਵੀ 10 ਲੱਖ ਬਚਾ ਲੈਣਗੇ, ਕਿਉਂਕਿ ਉਹਨਾਂ ਨੇ ਟ੍ਰੀਟਮੈਂਟ ਪਲਾਂਟ ਲਗਾਉਣਾ ਹੀ ਨਹੀਂ ਹੈਗੇ। ਤੋ ਇਸ ਕਰਕੇ ਜਿਹੜਾ ਮਤਲਬ ਐਡਾ ਪਾਪ ਕਮਾ ਰਹੇ ਹਾਂ ਅਸੀਂ, ਧਰਤੀ ਦਾ ਪਾਣੀ ਵੀ ਨਹੀਂ ਸਾਡੇ ਜੋਗਾ, ਪੀਣ ਜੋਗਾ ਰਹਿਣਾ, ਤਾਂ ਬਣੇਗਾ ਕੀ? ਇਹ ਭਿਆਨਕ ਸਮਾਂ ਸਾਡੇ ਸਾਹਮਣੇ ਆ ਰਿਹਾ ਤੇ ਇਸ ਨੂੰ ਬਚਾਉਣ ਵਾਸਤੇ, ਲੋਕਾਂ ਨੂੰ ਜਾਗਰੂਕ ਕਰਨ ਵਾਸਤੇ ਪਿੰਗਲਵਾੜਾ ਸੰਸਥਾ ਬੱਚਿਆਂ ਦੇ ਨਾਲ ਮਿਲ ਕੇ, ਸਕੂਲਾਂ ਦੇ ਬੱਚਿਆਂ ਨਾਲ ਮਿਲ ਕੇ ਇੱਕ ਰੈਲੀ ਦਾ ਆਯੋਜਨ ਕੀਤਾ ਹੈ 28 ਮਈ ਨੂੰ। ਉਹ ਉਸ ਰੈਲੀ ਦੇ ਵਿੱਚ ਅਸੀਂ ਲੋਕਾਂ ਨੂੰ ਜਾਗਰੂਕ ਕਰਨਾ ਕਿ ਬੂੰਦ ਬੂੰਦ ਪਾਣੀ ਬਚਾਓ, ਕਾਰਖਾਨੇਦਾਰਿਓ ਹੋਸ਼ ਵਿੱਚ ਆਓ, ਇੰਨਾ ਜ਼ੁਲਮ ਨਾ ਕਮਾਓ, ਗੰਦਾ ਪਾਣੀ ਨਾ ਧਰਤੀ ਵਿੱਚ ਪਾਓ। ਪਿੱਛੇ ਜਿਹੇ ਜੀਰੇ ਵਿੱਚ ਵੀ ਅਸੀਂ ਦੇਖਿਆ, ਜੀਰੇ ਵਿੱਚ ਜਿਹੜੀ ਸ਼ਰਾਬ ਦੀ ਫੈਕਟਰੀ ਹੈ, ਉਹਦੇ 'ਚ ਪਾਣੀ ਧਰਤੀ 'ਚ ਪਾਇਆ ਜਾ ਰਿਹਾ ਸੀ ਔਰ ਜਿਹੜਾ ਧਰਤੀ 'ਚੋਂ ਪਾਣੀ ਕੱਢ ਰਹੇ ਸੀ ਬੋਰ ਦੇ ਨਾਲ, ਉਹਦੇ ਵਿੱਚੋਂ ਟੱਟੀ ਵਰਗੀ ਬੋ ਆਉਂਦੀ ਸੀ। ਉੱਥੋਂ ਦੇ ਲੋਕ ਬਿਮਾਰੀਆਂ ਨਾਲ, ਬਿਮਾਰੀਆਂ 'ਚ ਘਿਰ ਗਏ ਸਾਰੇ ਇਲਾਕੇ ਦੇ ਲੋਕ। ਤੇ ਬੜੀ ਦੇਰ ਉੱਥੇ, ਪਰ ਕਿੰਨੀਆਂ ਕਿੰਨੀਆਂ ਹੀ ਸ਼ਰਾਬ ਦੀਆਂ ਫੈਕਟਰੀਆਂ ਨੇ ਪੰਜਾਬ ਦੇ ਵਿੱਚ, ਉਹਨਾਂ ਨੂੰ ਤੁਸੀਂ ਕਿਵੇਂ, ਸਾਰੇ ਲੋਕੀ ਇਦਾਂ ਹੀ ਕਰ ਰਹੇ ਨੇ, ਧਰਤੀ 'ਚ ਪਾਣੀ ਪਾ ਰਹੇ ਨੇ ਔਰ ਕਿਸੇ ਨੂੰ ਹੋਸ਼ ਹੀ ਨਹੀਂ ਹੈਗੀ, ਲੋਕਾਂ ਨੂੰ ਵੀ ਨਹੀਂ, ਸਰਕਾਰ ਨੂੰ ਵੀ ਨਹੀਂ, ਕਿ ਉਹ ਕਿਸੇ ਤਰੀਕੇ ਨਾਲ ਉਹਨਾਂ ਨੂੰ ਰੋਕਿਆ ਜਾ ਸਕੇ। ਪਿੰਗਲਵਾੜਾ ਸੰਸਥਾ ਨੇ ਇਹ ਰੈਲੀ ਆਯੋਜਨ ਕੀਤੀ ਹੈ ਕਿਉਂਕਿ ਜਿਹੜੇ ਬੱਚੇ ਨੇ ਉਹ ਜ਼ਿਆਦਾ ਜਾਗਰੂਕ ਹੁੰਦੇ ਨੇ, ਬੱਚਿਆਂ ਨੇ ਹੀ ਅੱਗੋਂ ਜ਼ਿਆਦਾ ਜਿਉਣਾ ਸਾਡੇ ਨਾਲੋਂ, ਤੇ ਜੋ ਧਰਤੀ ਵੀ ਨਾ ਬਚੀ, ਹਵਾ ਵੀ ਨਾ ਬਚੀ, ਪਾਣੀ ਵੀ ਨਾ ਬਚੀ, ਤਾਂ ਕਿਸ ਆਸਰੇ ਜੀਣਗੇ? ਤੋ ਇਹ ਰੈਲੀ ਬਹੁਤ ਸਾਰੇ ਸਕੂਲ ਇਹਦੇ ਵਿੱਚ ਹਿੱਸਾ ਲੈ ਰਹੇ ਨੇ। 28 ਮਈ ਨੂੰ 10 ਵਜੇ ਸਿਟੀ ਸੈਂਟਰ ਤੋਂ ਅਸੀਂ ਸ਼ੁਰੂ ਕਰਕੇ ਤੇ ਹੁਸੈਨਪੁਰਾ ਚੌਂਕ ਤੇ ਅੱਗੋਂ ਰਾਮਬਾਗ ਚੌਂਕ ਤੇ ਫਿਰ ਹਾਲ ਗੇਟ, ਹਾਲ ਬਾਜ਼ਾਰ, ਟਾਊਨ ਹਾਲ ਤੋਂ ਹੁੰਦੇ ਹੋਏ ਭਾਈ ਗੁਰਦਾਸ ਹਾਲ ਵਿਖੇ ਪਹੁੰਚੇਗੀ। ਰਸਤੇ 'ਚ ਦੋ ਥਾਂ ਪੜਾਅ ਕਰਾਂਗੇ। ਉੱਥੇ ਜਿਹੜੇ ਨੇ ਬੱਚੇ ਆਪਣੀਆਂ ਕੋਈ ਕਵਿਤਾਵਾਂ ਬੋਲਣਗੇ ਜਾਂ ਕੁਛ ਜੋ ਬੱਚਿਆਂ ਨੂੰ ਸਿਖਾਇਆ ਜਾ ਰਿਹਾ ਜਾਂ ਬੱਚਿਆਂ ਨੂੰ ਫਿਲਮ ਦਿਖਾਈ ਜਾ ਰਹੀ ਹੈ ਪਾਣੀ ਦੇ ਉੱਤੇ, ਉਹਦੇ ਤੋਂ ਜੋ ਉਹਨਾਂ ਨੂੰ ਸੋਝੀ ਹੋਈ ਉਹ ਆਪਣਾ ਗੱਲ ਕਰਨਗੇ। ਤੇ ਫਿਰ ਅਸੀਂ ਉਸ ਤੋਂ ਬਾਅਦ ਗੁਰਦਾਸ ਹਾਲ ਦੇ ਵਿੱਚ, ਧੰਨਵਾਦੀ ਹਾਂ ਸ਼੍ਰੋਮਣੀ ਕਮੇਟੀ ਦੇ ਕਿ ਸਾਨੂੰ ਉਹਨਾਂ ਨੇ ਗੁਰਦਾਸ ਹਾਲ ਦੇ ਵਿੱਚ ਉੱਪਰਲਾ ਹਾਲ ਦਿੱਤਾ ਹੈ, ਜਿੱਥੇ ਅਸੀਂ ਜਿਹੜੇ ਸਾਡੇ ਵਿਦਵਾਨ ਆਉਣਗੇ, ਅਮਿਤੋਜ ਮਾਨ, ਤੇ ਦਵਿੰਦਰ ਸ਼ਰਮਾ ਜੀ, ਗੁਰਚਰਨ ਸਿੰਘ ਨੂਰਪੁਰ, ਜਸਕੀਰਤ ਸਿੰਘ, ਹੋਰ ਵੀ ਬਹੁਤ ਵਿਦਵਾਨ ਜਿਨ੍ਹਾਂ ਨੂੰ ਮਤਲਬ ਫਿਕਰ ਹੈ ਆਪਣੇ ਪੰਜਾਬ ਦਾ, ਆਪਣੇ ਦੇਸ਼ ਦਾ, ਉਹ ਸਾਡੇ ਨਾਲ, ਉਹਨਾਂ ਨੂੰ ਖੁੱਲ੍ਹਾ ਸੱਦਾ ਹੈ ਕਿ ਉਹ ਸਾਡੇ ਨਾਲ ਉਸ ਦਿਨ ਜੁਆਇਨ ਕਰਨ, ਸਾਨੂੰ ਮਿਲਣ। ਤੇ ਬਹੁਤ ਸਾਰੇ ਸਾਡੇ ਆਪਣੇ ਸਕੂਲ, ਉਸ ਤੋਂ ਬਾਅਦ ਮਾਸਟਰ ਅਜੀਤ ਸਿੰਘ ਵਾਲਾ ਸਕੂਲ, ਸਰਦਾਰਾ ਸਿੰਘ ਜੀ ਵਾਲਾ ਸਕੂਲ, ਆਪਣੇ ਪਿੰਗਲਵਾੜੇ ਦੇ ਪੰਜ ਸਕੂਲ, ਪਲੱਸ ਖਾਲਸਾ ਕਾਲਜ ਵਾਲਿਆਂ ਦਾ ਸਕੂਲ, ਇਹ ਸਾਰੇ ਜਿਹੜੇ ਭਾਗ ਲੈ ਰਹੇ ਨੇ। ਇਸ ਦੇ ਵਿੱਚ ਬਹੁਤ ਸਾਰੇ ਬੱਚਿਆਂ ਨੇ ਤਿਆਰੀਆਂ ਕੀਤੀਆਂ ਨੇ ਔਰ ਬੱਚੇ ਜਾਗਰੂਕ ਹੋ ਗਏ ਨੇ ਕਿ ਉਹ ਪਾਣੀ ਨੂੰ ਕਿਵੇਂ ਬਚਾਉਣਾ। ਤੇ ਇਹ ਸਾਰੇ ਜਿਹੜੀ ਹੈ, ਇਹਦੇ ਲਈ ਸੰਗਤਾਂ ਨੂੰ ਬੇਨਤੀ ਹੈ ਕਿ ਪੂਰਾ ਸਹਿਯੋਗ ਦੇਣ ਸਾਡੇ ਨਾਲ ਤੇ ਅਸੀਂ ਲੋਕਾਂ ਨੂੰ ਜਾਗਰੂਕ ਕਰ ਸਕੀਏ, ਆਉਣ ਵਾਲੀਆਂ ਪੀੜ੍ਹੀਆਂ ਨੂੰ ਬਚਾ ਸਕੀਏ, ਸਰਬੱਤ ਦੇ ਭਲੇ ਦੀ ਗੱਲ ਕਰੀਏ, ਗੁਰੂ ਨਾਨਕ ਦੇ ਰਾਹ ਤੇ ਤੁਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।